ਸਾਰਿਆਂ 'ਚ ਹਾਜ਼ਰੀ ਦੇਣੀ ਹੈ। ਸ਼ਾਮ ਨੂੰ 5 ਵਜੇ ਚੋਣ ਪ੍ਰਚਾਰ ਬੰਦ ਹੋ ਜਾਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਗੱਲ ਕਰ ਲੈਣੀ ਚਾਹੁੰਦਾ, ਬੀਬੀਆਂ ਭੈਣਾਂ ਨੂੰ ਪਤਾ ਹੈ, ਮੇਰੀ ਬੇਬੇ ਕਹਿੰਦੀ ਹੁੰਦੀ ਸੀ, ਕਹਿੰਦੀ ਵੀ ਝਾੜੂ ਖੜ੍ਹਾ ਕਰਨਾ ਕਲੇਸ਼ ਹੁੰਦਾ ਹੈ। ਇਹਨੂੰ ਲੰਬਾ ਪਾਓ ਤਾਂ ਕਲੇਸ਼ ਖਤਮ ਹੋਣਾ ਹੈ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾਓ। ਤੁਸੀਂ ਆ ਮੈਨੂੰ ਜਿਤਾਓ। ਆਹ ਸਰਕਾਰ ਹੈ ਜਿਹੜੀ ਇੱਕ ਮਹੀਨੇ ਦੇ ਵਿੱਚ ਵਿੱਚ ਟੁੱਟ ਜਾਣੀ ਪੰਜਾਬ ਵਾਲੀ ਵੀ, ਤਾਂ ਆਪਾਂ ਤਕੜੇ ਹੋ ਕੇ ਵਧੀਆ ਪ੍ਰਸ਼ਾਸਨ ਇੱਥੇ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ।
ਆ ਲਓ। ਆ ਬੀਬੀਆਂ ਦੇਖੋ, ਝਾੜੂ ਦੇ ਤੰਗ ਹੋਈਆਂ, ਮੈਂ ਖਿਲਾਰਤਾ ਇਹਨਾਂ ਨੇ। ਬਹੁਤ ਧੰਨਵਾਦ ਤੁਹਾਡਾ। ਕਰ ਦੋ ਤੀਲਾ ਤੀਲਾ ਇਹਦਾ।
ਸਾਰੇ ਸਾਥੀਆਂ ਨੂੰ ਬੇਨਤੀ ਆ, ਸਿਰਫ 5 ਮਿੰਟ ਬੈਠ ਜਾਓ, ਪ੍ਰਸ਼ਾਦੇ ਤਿਆਰ ਆ। ਹੱਥ ਜੋੜ ਕੇ ਬੇਨਤੀ, ਜਿੱਥੇ ਆਪਾਂ ਇੰਨਾ ਚਿਰ ਬੈਠੇ ਆ, 2 ਮਿੰਟ ਜ਼ਰੂਰ ਬੈਠੋ ਜੀ।
ਸਾਡੇ ਵੱਡੇ ਭਾਜੀ ਬਖਤਿਆਰ ਸਿੰਘ ਨੂੰ ਤੇ ਹੋਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਕਿਉਂਕਿ ਰਾਜਨੀਤਿਕ ਗੱਲਾਂ ਮੈਨੂੰ ਆਉਂਦੀਆਂ ਨਹੀਂ ਜ਼ਿਆਦੀਆਂ, ਕਿਉਂਕਿ ਗਾਣਿਆਂ ਨਾਲ ਜਾਂ ਤਾਂ ਕਬੱਡੀ ਦਾ ਮੇਰਾ ਵਾਹ ਰਿਹਾ ਜ਼ਿਆਦਾਤਰ। ਮੈਂ ਆਪਣਾ ਇੱਕ ਨਵਾਂ ਗੀਤ ਜਿਹੜਾ ਆ ਆਉਣ ਵਾਲਾ ਆ, ਉਹ ਤੁਹਾਨੂੰ ਸੁਣਾ ਦਿੰਦਾ ਹਾਂ, ਕਿਉਂਕਿ ਰਿਕਾਰਡਿੰਗ ਤੋਂ ਮੈਂ ਆਇਆ। ਹੋ ਦਿਲ ਤੇ ਨਾ ਲਾਵੀਂ ਗੱਲ, ਸਿੱਧਾ ਤੁਰੀ ਜਾਵੀਂ, ਜੇ ਪੱਟ ਲੈ ਅੱਗੇ ਤਾਂ ਪੈਰ ਪਿੱਛੇ ਨਾ ਹਟਾਵੀਂ। ਦੇਣ ਵਾਲਾ ਸਾਰਿਆਂ ਨੂੰ ਰੱਬ ਹੈ, ਉਹ ਐਡੀ ਕਿੱਥੋਂ ਬੰਦੇ ਦੀ ਔਕਾਤ ਬਈ। ਜਿੱਦਾਂ ਜਿੱਦਾਂ ਕਰੇਂਗਾ ਤਰੱਕੀਆਂ, ਓਦਾਂ ਓਦਾਂ ਵਧੂ ਲਾਗ ਡਾਟ ਬਈ। ਜਿੱਦਾਂ ਜਿੱਦਾਂ ਕਰੇਂਗਾ ਤਰੱਕੀਆਂ, ਓਦਾਂ ਓਦਾਂ ਵਧੂ ਲਾਗ ਡਾਟ ਬਈ। ਓ ਦਿਲ ਤੇ ਨਾ ਲਾਵੀਂ ਗੱਲ, ਸਿੱਧਾ ਤੁਰੀ ਜਾਵੀਂ ਓਏ। ਵੱਖਰੀ ਪਛਾਣ ਜੀ ਬਣਾਉਣ ਲਈ ਤੁਰਨਾ ਅਲੱਗ ਪੈਂਦਾ ਭੀੜ ਤੋਂ। ਮਾਰਦੇ ਫੁੰਕਾਰੇ ਤੁਰੇ ਜਾਣ ਬਈ, ਹਾਥੀ ਕਿੱਥੋਂ ਦਬਦੇ ਕਤੀੜ ਤੋਂ। ਹਿੰਮਤਾਂ ਦੇ ਨਾਲ ਬੰਦੇ ਮਿਹਨਤੀ, ਓ ਹਿੰਮਤਾਂ ਦੇ ਨਾਲ ਬੰਦੇ ਮਿਹਨਤੀ, ਸੈੱਟ ਕਰ ਜਾਂਦੇ ਆ ਰਿਕਾਰਡ ਬਈ। ਓ ਜਿੱਦਾਂ ਜਿੱਦਾਂ ਕਰੇਂਗਾ ਤਰੱਕੀਆਂ, ਓਦਾਂ ਓਦਾਂ ਵਧੂ ਲਾਗ ਡਾਟ ਬਈ। ਓ ਜਿੱਦਾਂ ਜਿੱਦਾਂ ਕਰੇਂਗਾ ਤਰੱਕੀਆਂ, ਓਦਾਂ ਓਦਾਂ ਵਧੂ ਲਾਗ ਡਾਟ ਓ ਦਿਲ ਤੇ ਨਾ ਲਾਵੀਂ ਗੱਲ, ਸਿੱਧਾ ਤੁਰੀ ਜਾਵੀਂ ਓਏ।
ਸਾਲ ਦਾ ਪਹਿਲੇ ਹੀ ਐਲਾਨ ਹੈ ਜਿਹੜਾ ਪੂਰਾ ਹੋਇਆ, ਹੋਰ ਤਾਂ ਕੋਈ ਹੋਇਆ ਨਹੀਂ। ਮੈਂ ਕਹਿੰਦਾ ਵੀ ਅਜਿਹੀ ਸਰਕਾਰ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ ਹੈ, ਜਿਹੜੇ ਸਾਡੇ ਕੰਮੇ ਕੋਈ ਨਹੀਂ ਆਉਂਦੀ।
ਸਾਡੇ ਬਹੁਤ ਹੀ ਸਾਥੀ ਜਿਹੜੇ ਸਾਡੇ ਵਿੱਚ ਸ਼ਾਮਲ ਹੋਏ, ਸਾਡੇ ਪਰਿਵਾਰ ਦੇ ਮੈਂਬਰ ਬਣੇ ਨੇ, ਆਮ ਪਾਰਟੀ ਨੂੰ ਛੱਡ ਕੇ ਇੱਥੇ ਪਹੁੰਚੇ ਹੋਏ ਨੇ। ਸਾਡਾ ਜਸਵਿੰਦਰ ਸਿੰਘ ਬੱਲ ਪਿੰਡ ਰਸੂਲਪੁਰ ਤੋਂ, ਤੁਹਾਨੂੰ ਮੈਂ ਸਾਥੀਓ ਦੱਸ ਦਿਆਂ ਕਿ ਸਮਾਗਮ ਅਚਾਨਕ ਹੀ ਗਏ, ਪਿੰਡ ਸਾਡੇ ਬੀਬੀ ਆਈ ਸੀ ਤੇ ਬੀਬੀ ਨੇ ਧੱਕੇ ਨਾਲ ਹੀ ਉਹਨੇ ਸਰੋਪਾ ਪਾਤਾ, ਜੋ ਕਿ ਮੇਰੀ ਸੱਜੀ ਬਾਂਹ, ਜਾਂ ਮੈਂ ਇਹ ਕਹਿਣਾ ਕਿ ਮੇਰਾ ਸਿਰ ਦਾ ਤਾਜ ਵੀ ਆ, ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲਦਾ। ਸੋ ਇਹੋ ਜਿਹੇ ਘਿਨਾਉਣੇ ਕਾਰਨਾਮੇ ਕਰਕੇ ਪੋਸਟਾਂ ਇਹ ਪਾਉਂਦੀ ਆ ਸਰਕਾਰ ਧੱਕੇਸ਼ਾਹੀ ਨਾਲ ਪਰਨੇ ਪਾ ਕੇ। ਔਰ ਅੱਜ ਰਾਜਵੰਤ ਸਿੰਘ ਰਾਜੂ ਆਮ ਆਦਮੀ।